ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ ਦੇ ਹਾਲਾਤ। ਅੱਜ ਤਰੀਕ ਹੋ ਚੁੱਕੀ ਹੈ ਜੀ ਨੌਂ ਦਸੰਬਰ ਦੋ ਹਜ਼ਾਰ ਚੌਵੀ। ਦਿਨ ਦੇ ਵੇਲੇ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਚੰਗੀ ਧੁੱਪ ਦੇਖਣ ਨੂੰ ਮਿਲੀ। ਪੱਛਮੀ ਹਵਾ ਦੀ ਵਾਪਸੀ ਵੀ ਹੋਈ ਹੈ ਦੁਬਾਰਾ ਤੋਂ, ਜਿਸ ਦੇ ਕਾਰਨ ਕਾਫੀ ਜ਼ਿਆਦਾ ਸਾਨੂੰ ਅੱਜ ਠੰਡ ਦਾ ਅਹਿਸਾਸ ਦੇਖਣ ਨੂੰ ਮਿਲਿਆ। ਬੀਤੀ ਕੱਲ੍ਹ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਕਿਣਮਣ ਕਣੀ ਹੋਈ ਸੀ, ਜਿਸ ਦੇ ਕਾਰਨ ਵੀ ਕੱਲ੍ਹ ਰਾਤ ਤੋਂ ਹੀ ਤਾਪਮਾਨ ਘਟੇ ਹੋਏ ਨੇ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਬਹੁਤ ਜਿਹੜਾ ਇੱਕ ਮੀਂਹ ਦਾ ਵੱਡਾ ਅਲਰਟ ਸੀ, ਉਸ ਦੇ ਮੁਤਾਬਕ ਕੋਈ ਭਾਰੀ ਮੀਂਹ ਨਹੀਂ ਹੋਇਆ, ਕਿਣਮਣ ਕਣੀ ਹੀ ਸਾਨੂੰ ਦੇਖਣ ਨੂੰ ਮਿਲੀ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ, ਖਾਸ ਤੌਰ ਤੇ ਜ਼ਿਲ੍ਹਾ ਰੂਪਨਗਰ, ਲੁਧਿਆਣਾ, ਮੋਗਾ ਤੇ ਥੋੜ੍ਹਾ ਬਹੁਤਾ ਅੰਬਾਲਾ, ਚੰਡੀਗੜ੍ਹ ਸਾਈਡ ਵੀ ਸਾਨੂੰ ਕਿਣਮਣ ਕਣੀ ਦਾ ਰੂਪ ਦੇਖਣ ਨੂੰ ਮਿਲਿਆ। ਬਾਕੀ ਤੁਸੀਂ ਵੀ ਕਮੈਂਟ ਕਰਿਓ ਕੱਲ੍ਹ ਤੁਹਾਡੇ ਇਲਾਕੇ ਦੇ ਵਿੱਚ ਬਾਰਿਸ਼ ਵਗੈਰਾ ਹੋਈ ਸੀ ਜਾਂ ਨਹੀਂ। ਚੈਨਲ ਤੇ ਨਵੇਂ ਹੋ, YouTube ਵਾਲੇ ਫਾਰਮਰ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ, ਕਮੈਂਟ ਕਰਕੇ ਇਲਾਕੇ ਦੇ ਮੌਸਮ ਦੇ ਹਾਲਾਤ ਵੀ ਲਿਖ ਦਿਓ ਜੀ। ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਫਿਲਹਾਲ ਪੰਜਾਬ ਅਤੇ ਨਾਲ ਲੱਗਦੇ ਮੈਦਾਨੀ ਇਲਾਕਿਆਂ ਦਾ ਮੌਸਮ ਸਾਨੂੰ ਕਲੀਅਰ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਪਹਾੜੀ ਖੇਤਰਾਂ ਵਿੱਚ ਲਗਾਤਾਰ ਸਿਸਟਮ ਬਣੇ ਹੋਏ ਨੇ, ਜਿਸ ਦੇ ਕਾਰਨ ਪਹਾੜੀ ਖੇਤਰਾਂ ਵਿੱਚ ਸਨੋਫਾਲ ਦਾ ਵੀ ਅਸਰ ਸਾਨੂੰ ਦੇਖਣ ਨੂੰ ਮਿਲਿਆ। ਸ਼ਿਮਲਾ ਦੇ ਨੇੜੇ ਤੇੜੇ ਪੰਜਾਬ ਤੋਂ ਉੱਤਰੀ ਪਾਸੇ ਦੀ ਗੱਲ ਕੀਤੀ ਜਾਵੇ ਤਾਂ ਚੰਗੀ ਚੰਗੀ ਬਰਫ਼ਬਾਰੀ ਹੋਈ ਹੈ, ਜਿਸ ਦਾ ਅਸਰ ਸਾਨੂੰ ਅੱਜ ਦੇਖਣ ਨੂੰ ਇਹ ਮਿਲ ਰਿਹਾ ਕਿ ਤਾਪਮਾਨ ਘਟੇ ਹੋਏ ਦਿਖਾਈ ਦੇ ਰਹੇ ਨੇ ਪੰਜਾਬ ਦੇ। ਸ਼ਾਮ ਸੱਤ ਵਜੇ ਸੱਤ ਵਜੇ ਦੇ ਕਰੀਬ ਜਿਹੜੇ ਤਾਪਮਾਨ ਨੇ ਉਹ ਪੰਦਰਾਂ ਤੋਂ ਬਾਰਾਂ ਡਿਗਰੀ ਆਮ ਦੇਖਣ ਨੂੰ ਮਿਲ ਰਿਹਾ ਪੰਜਾਬ ਦੇ ਵਿੱਚ, ਅਤੇ ਰਾਤ ਹੁੰਦੇ ਹੁੰਦੇ ਸਵੇਰ ਦੇ ਵੇਲੇ ਇਹ ਤਾਪਮਾਨ ਨੇ ਜਿਹੜੇ ਉਹ ਦਸ ਡਿਗਰੀ ਤੋਂ ਥੱਲੇ ਆ ਕੇ ਸੱਤ ਅੱਠ ਡਿਗਰੀ ਜਾਂ ਪੰਜ ਡਿਗਰੀ ਜਾਂ ਚਾਰ ਡਿਗਰੀ ਤੱਕ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਦੇਖਣ ਨੂੰ ਮਿਲਣਗੇ, ਜਿਨ੍ਹਾਂ ਦਾ ਅਸਰ ਇਹ ਹੋਵੇਗਾ ਕਿ ਕਣਕ ਜਿਨ੍ਹਾਂ ਨੇ ਪਾਣੀ ਵਗੈਰਾ ਲਗਾਉਣਾ ਹੈ ਹਜੇ, ਜਾਂ ਜਿਹੜੇ ਲੇਟ ਬਿਜਾਈ ਕਰ ਚੁੱਕੇ ਨੇ, ਜਿਨ੍ਹਾਂ ਦੀ ਬਿਜਾਈ ਹਜੇ ਦੋ ਚਾਰ ਦਿਨ ਪਹਿਲਾਂ ਹੀ ਖਤਮ ਹੋਈ ਹੈ, ਉਹਨਾਂ ਦੀ ਕਣਕ ਦੀ ਜਿਹੜੀ ਸਮਰੱਥਾ ਹੈ ਉਹ ਉੱਗਣ ਦੀ ਥੋੜ੍ਹੀ ਜਿਹੀ ਘੱਟ ਦਿਖਾਈ ਦੇਵੇਗੀ, ਥੋੜ੍ਹੀ ਜਿਹੀ ਲੇਟ ਕਣਕ ਨਿਕਲੇਗੀ। ਜੋ ਕਣਕ ਸੱਤ ਅੱਠ ਦਿਨ ਬਾਅਦ ਜੰਮ ਆਉਂਦੀ ਹੈ, ਬਾਹਰ ਨਿਕਲ ਆਉਂਦੀ ਹੈ, ਉਹ ਸਾਨੂੰ ਹੁਣ ਦਸ ਤੋਂ ਗਿਆਰਾਂ ਦਿਨ ਲੈਂਦੀ ਹੋਈ ਦਿਖਾਈ ਦੇਵੇਗੀ। ਗੱਲ ਕੀਤੀ ਜਾਵੇ ਜਿਨ੍ਹਾਂ ਨੇ ਸਪਰੇਅ ਵਗੈਰਾ ਕਰਨੀ ਹੈ ਜਾਂ ਅਸਰ ਕੀ ਹੋਵੇਗਾ, ਤਾਂ ਮੌਸਮ ਫਿਲਹਾਲ ਆਉਂਦੇ ਦਿਨਾਂ ਦਾ ਠੀਕ ਠਾਕ ਹੈ। ਹੁਣ ਗੱਲ ਕਰ ਲੈਂਦੇ ਹਾਂ ਪੂਰੇ ਰਾਤ ਦੇ ਮੌਸਮ ਦੀ, ਤਾਂ ਓਵਰਆਲ ਮੌਸਮ ਠੀਕ ਹੈ। ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੋਇਆ ਹੈ ਹੀਟ ਕੋਲਡ ਵੇਵ ਦਾ, ਯਾਨੀ ਕਿ ਸ਼ੀਤ ਲਹਿਰ ਦਾ। ਸ਼ੀਤ ਲਹਿਰ ਦੇ ਵਿੱਚ ਜਿਹੜੇ ਖਾਸ ਤੁਹਾਨੂੰ ਜ਼ਿਲ੍ਹੇ ਦੱਸੇ ਜਾਣ ਤਾਂ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ। ਉਸ ਤੋਂ ਇਲਾਵਾ ਅਗਰ ਪੱਛਮੀ ਹਿੱਸੇ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਨਾਲ ਲੱਗ ਸਰਹੱਦੀ ਇਲਾਕੇ ਜਿਹੜੇ ਪਾਕਿਸਤਾਨ ਨੂੰ ਟੱਚ ਕਰ ਰਹੇ ਨੇ, ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ ਇਲਾਕਾ ਹੋ ਗਿਆ ਜੀ, ਤੇ ਕਪੂਰਥਲਾ ਤੁਹਾਨੂੰ ਪਹਿਲੇ ਦੱਸ ਚੁੱਕਿਆ, ਜਲੰਧਰ ਪਹਿਲੇ ਦੱਸ ਚੁੱਕਿਆ। ਥੋੜ੍ਹਾ ਬਹੁਤਾ ਹਿੱਸਾ ਸਾਨੂੰ ਗੱਲ ਕੀਤੀ ਜਾਵੇ ਤਾਂ ਪੱਛਮੀ ਪਾਕਿਸਤਾਨ ਦੇ ਨਾਲ ਲੱਗਦੇ ਸਾਰੇ ਇਲਾਕਿਆਂ ਦੇ ਵਿੱਚ ਸਾਨੂੰ ਕੋਲਡ ਵੇਵ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਕੱਲ੍ਹ ਨੂੰ ਉੱਥੇ ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ, ਜਿਹਦੇ ਬਾਰੇ ਤੁਹਾਨੂੰ ਅਸੀਂ ਪ੍ਰੋਪਰ ਜਾਣਕਾਰੀ ਕੱਲ੍ਹ ਦੀ ਵੀਡੀਓ ਵਿੱਚ ਪ੍ਰੋਪਰ ਦੇ ਦੇਵਾਂਗੇ ਕਿ ਆਉਂਦੇ ਹਫ਼ਤੇ ਵਿੱਚ ਕਿਵੇਂ ਕਿਵੇਂ ਕਿਸ ਕਿਸ ਇਲਾਕੇ ਵਿੱਚ ਕੋਲਡ ਵੇਵ ਦੀ ਜਾਣਕਾਰੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਹੈ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੇ ਹਾਲਾਤਾਂ ਦੀ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋਗੇ ਤੇ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਉਹਨਾਂ ਕਿਸਾਨ ਵੀਰਾਂ ਤੱਕ ਪਹੁੰਚਾਓਗੇ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿ ਰਹੀ ਹੈ। ਬਣੇ ਰਹੋ ਚੈਨਲ YouTube Wale Farmer ਤੇ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ।